ਹਾਂਜੀ, ਆਲ ਓਵਰ ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ ਬਾਜ਼ੂ ਤੇ ਵੀ, ਬਾਟਮ ਤੇ ਵੀ। ਦੁਪੱਟਾ ਸਵਾ ਦੋ ਮੀਟਰ ਮਸਲੀਨ ਦਾ, ਪੰਜ ਸੌ ਨੜਿੰਨਵੇਂ, free shipping all India। Next ਹੈ ਜੀ ਆਪਣੇ ਕੋਲ ਕੈਮਰਿਕ ਕਾਟਨ ਸ਼ਰਟ ਰਹੇਗੀ, ਪ੍ਰਿੰਟਡ ਬਾਟਮ ਰਹੇਗੀ ਢਾਈ ਮੀਟਰ, ਨਾਲ ਤੁਹਾਨੂੰ ਦੁਪੱਟਾ ਫੁੱਲ ਹੈਂਡ ਪ੍ਰਿੰਟ ਰਹੇਗਾ। ਪ੍ਰਾਈਸ ਇੱਕ ਹਜ਼ਾਰ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ ਹੈ ਲਿਨਨ ਕਾਟਨ ਸ਼ਰਟ ਰਹੇਗੀ ਸਵਾ ਦੋ ਮੀਟਰ, ਨਾਲ ਬਾਟਮ ਪ੍ਰਿੰਟਡ ਰਹੇਗੀ ਢਾਈ ਮੀਟਰ, ਨਾਲ ਦੁਪੱਟਾ ਮਲਮਲ ਕਾਟਨ ਦਾ। ਪ੍ਰਾਈਸ ਚਾਰ ਸੌ ਪੈਂਹਠ, free shipping। All over ਪੰਜ ਮੀਟਰ ਕਾਟਨ ਦਾ ਸੂਟ ਰਹੇਗਾ। ਫਰੰਟ ਤੇ ਐਮਬ੍ਰੋਇਡਰੀ ਵਿਦ ਸਲੀਵਸ ਔਰ ਪੌਂਚੇ ਤੇ ਵਰਕ ਰਹੇਗਾ। ਔਰਗੈਂਜ਼ਾ ਦਾ ਹੈਂਡ ਪ੍ਰਿੰਟ ਦੁਪੱਟਾ, ਪ੍ਰਾਈਸ ਅੱਠ ਸੌ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ ਆਪਣੇ ਕੋਲ ਪਿਓਰ ਮੋਡਾਲ ਕਾਟਨ ਸ਼ਰਟ ਰਹੇਗੀ, ਪ੍ਰੀਮੀਅਮ ਕੁਆਲਿਟੀ। ਫਰੰਟ ਤੇ ਐਮਬ੍ਰੋਇਡਰੀ, ਨਾਲ ਬਾਟਮ ਮਿਲੇਗੀ ਐਮਬ੍ਰੋਇਡਰੀ ਵਾਲੀ, ਮਲਮਲ ਕਾਟਨ ਦਾ ਦੁਪੱਟਾ। ਪ੍ਰਾਈਸ ਇੱਕ ਹਜ਼ਾਰ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਆਲ ਓਵਰ ਸੂਟ ਰਹਿਣਗੇ ਆ ਏਕੇ ਟੈਕਸ ਬ੍ਰਾਂਡ ਦੇ, ਪੰਜ ਮੀਟਰ ਫੁੱਲ ਸੂਟ ਰਹੇਗਾ। ਨਿਊ ਡਿਜ਼ਾਈਨ, ਨਿਊ ਪ੍ਰਿੰਟ ਆਏ ਹੋਏ ਨੇ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਪਚੱਤਰ, ਫ੍ਰੀ ਸ਼ਿਪਿੰਗ। ਮੇਰੇ ਦਿੱਤੇ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹਨਾਂ ਸੂਟਾਂ ਦੇ ਵਿੱਚ ਨਿਊ ਕਲਰ ਆ ਗਏ ਨੇ। ਢਾਈ ਮੀਟਰ ਜਾਰਜਟ ਦੀ ਸ਼ਰਟ ਰਹੇਗੀ, ਫੈਂਸੀ ਥ੍ਰੈਡ ਵਰਕ ਹੋਇਆ ਬਾਜ਼ੂ ਤੇ ਵੀ ਔਰ ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਔਰਗੈਂਜ਼ਾ ਦਾ ਸਵਾ ਦੋ ਮੀਟਰ ਫੋਰ ਸਾਈਡ ਲੈਸ ਵਾਲਾ ਰਹੇਗਾ। ਨਿਊ ਕਲਰ ਐਡ ਕੀਤੇ ਹੋਏ ਨੇ। ਪ੍ਰਾਈਸ ਇਹਨਾਂ ਸੂਟਾਂ ਦਾ ਪੰਜ ਸੌ ਨੜਿੰਨਵੇਂ, free shipping all India। Screenshot send ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਨੈਕਸਟ ਢਾਈ ਮੀਟਰ ਕਾਟਨ ਦਾ ਸ਼ਰਟ ਰਹੇਗਾ, ਡਿਜੀਟਲ ਪ੍ਰਿੰਟ ਵਾਲਾ, ਔਰ ਬਾਟਮ ਇਸ ਦੇ ਨਾਲ ਪਿਓਰ ਕਾਟਨ ਦੀ ਪਲੇਨ ਰਹੇਗੀ। ਵਿਦ ਮਸਲੀਨ ਦਾ tie dye four side lace ਵਾਲਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਆਪਣੇ ਕੋਲ ਢਾਈ ਮੀਟਰ ਪਿਓਰ ਕਾਟਨ ਦੀ ਬਿਗ ਫਲਾਵਰ ਐਮਬ੍ਰੋਇਡਰੀ ਵਾਲੀ ਸ਼ਰਟ ਰਹੇਗੀ। ਬਾਟਮ ਤੇ ਵੀ ਐਮਬ੍ਰੋਇਡਰੀ ਰਹੇਗੀ ਢਾਈ ਮੀਟਰ ਦੀ ਪਿਓਰ ਕਾਟਨ। ਪ੍ਰਾਈਸ ਅੱਠ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ।